ਦੇ ਦਰ ਤੇ ਸਿਰਫ ਇੱਕੋ ਹੀ ਗੱਲ ਮੁੱਲ ਪਾਉਂਦੀ ਹੈ, ਉਹ ਹੈ ਜੇ ਤਾਂ ਹਿਰਦੇ ਵਿੱਚ ਨਾਮ ਵਸ ਗਿਆ ਤਾਂ ਤਾਂ ਅਸੀਂ ਪ੍ਰਵਾਨ ਹੋ ਗਏ। ਜੇ ਨਾਮ ਨਹੀਂ ਵਸਿਆ ਤਾਂ ਸਾਰੀਆਂ ਜਿੰਨੀਆਂ ਨੇਕੀਆਂ ਨੇ ਸਭ 0 0 0 0 ਲੱਗੀ ਜਾਂਦੀਆਂ। ਜਿੱਥੇ ਏਕਾ ਨਹੀਂ ਲੱਗਦਾ ਉਹਦੀ ਵੈਲਿਊ ਨਹੀਂ ਬਣਦੀ। ਉਹ ਰੱਬ ਦੇ ਦਰ ਤੇ ਨਹੀਂ ਪਹੁੰਚਦੀਆਂ, ਸਵਰਗਾਂ 'ਚ ਪਹੁੰਚ ਜਾਂਦੀਆਂ। 14 ਸਵਰਗ ਨੇ ਹੇਠਲੇ, ਇਹਨਾਂ 'ਚ ਜਾ ਕੇ ਤਾਂ ਫਲ ਦੇ ਦਿੰਦੀਆਂ, ਲੇਕਿਨ ਰੱਬ ਦੇ ਦਰ ਨਾਲ ਇਹਨਾਂ ਦਾ ਕੋਈ ਵੀ ਸੰਬੰਧ ਨਹੀਂ ਹੈ। ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾਂ ਪ੍ਰਮਾਣ, ਲੱਖ ਪਤ, ਸਾਰਾ ਹੀ ਮਹਾਰਾਜ ਨੇ ਲਿਖਿਆ। ਉਹਨਾਂ ਦੇ ਨਾਲ ਜੇ ਨਾਮ ਨਹੀਂ ਹੈ ਤਾਂ ਉਹ ਉਹਨਾਂ ਦੀ ਵੈਲਿਊ ਨਹੀਂ ਬਣਦੀ। 5 ਸਿਫਰੇ ਲਾ ਲਓ, 5 ਸਿਫਰਿਆਂ ਤੋਂ ਬਾਅਦ ਏਕਾ ਲਾ ਦਿਓ ਤਾਂ ਲੱਖ ਬਣ ਗਿਆ, ਜੇ ਨਾ ਲਾਓ ਤਾਂ ਜ਼ੀਰੋ ਹੀ ਰਹਿੰਦੇ। ਕਿਹੜੀਆਂ ਖੇਲਾਂ 'ਚ ਪੈ ਗਏ, ਘਰ ਛੱਡਿਆ, ਬਾਹਰ ਛੱਡਿਆ, ਖਾਣਾ ਛੱਡਿਆ, ਪਹਿਨਣਾ ਛੱਡਿਆ, ਕਿ ਸਿਰਫ ਲੋਕਾਂ ਦੀ ਵਾਹ ਵਾਹ ਵਾਸਤੇ। ਅਸਲੀ ਚੀਜ਼ ਤਾਂ ਪਿਆਰਿਆ ਨਾਮ ਹੋਇਆ ਕਰਦੀ ਹੈ। ਰਿੱਧ ਸਿੱਧ ਤਾਂ ਸਾਰੀਆਂ ਚੀਜ਼ਾਂ ਮੋਹ ਨੇ ਪਰਮੇਸ਼ਰ ਦੇ ਵੱਲ ਜਾਣ ਨਹੀਂ ਦਿਆ ਕਰਦੀ। ਲੋਕਾਂ ਵਿੱਚ ਬਹੁਤ ਪ੍ਰਸ਼ੰਸਾ ਕਰਾਉਂਦੀ। ਲੋਕ ਬੜੇ ਤਮਾਸ਼ਬੀਨ ਨੇ, ਕਿਸੇ ਦੇ ਹੱਥ ਵਿੱਚੋਂ ਐਂ ਕਰਕੇ ਘੜੀ ਕੱਢਦੇ, ਸਾਰੀ ਦੁਨੀਆ ਹੀ ਦੌੜੀ ਫਿਰੂ। ਕਿਸੇ ਨੇ ਹੋਰ ਕੱਢਤਾ, ਸੋਨੇ ਦਾ ਬਿਸਕੁਟ ਕੱਢਤਾ, ਕਹਿਣਗੇ ਬੜਾ ਸੰਤਾਂ ਜੀ ਕਰਨੀ ਵਾਲੇ ਨੇ। ਸੰਤ ਨਹੀਂ ਹੋਇਆ ਕਰਦਾ। ਸੰਤ ਉਹ ਹੁੰਦਾ ਜਿਹਦੇ ਹਿਰਦੇ ਵਿੱਚ ਨਾਮ ਦਾ ਵਾਸਾ ਹੋਵੇ, ਜਿੰਨਾ ਸਾਸ ਗਰਾਸ ਨਾ ਬਿਸਰੈ, ਹਰ ਨਾਮਾ ਮਨਵੰਤ, ਧੰਨ ਸੇਈ ਨਾਨਕਾ ਪੂਰਨ ਸੇਈ। ਜਿਹਦੇ ਮਨ ਵਿੱਚ ਗਿਆਨ ਹਰ ਵਕਤ ਪ੍ਰਕਾਸ਼ ਕਰਦਾ ਹੈ, ਅਗਿਆਨ ਦਾ ਹਨੇਰਾ ਜਿਹਦੇ ਮਨ ਵਿੱਚ ਨਹੀਂ ਛਾਉਂਦਾ, ਉਹ ਸਾਧੂ ਹੋਇਆ ਕਰਦਾ। ਇਹ ਤਾਂ ਤਮਾਸ਼ੇ ਹੋਇਆ ਕਰਦੇ ਨੇ ਸਾਰੇ। ਕੋਈ ਸਰੀਰਕ ਤਮਾਸ਼ੇ ਕਰ ਲਏ, ਕਿੰਨੇ ਕਿੰਨੇ ਕਰਦੇ ਨੇ। ਆਹ ਖੇਡਾਂ ਜਿਹੜੇ ਕਰਦੇ ਨੇ, ਐਥਲੀਟ ਨੇ ਜਿਹੜੇ ਬੇਅੰਤ ਕਿਸਮ ਦੀਆਂ ਖੇਡਾਂ ਕਰਦੇ, ਹੈਰਾਨ ਹੋ ਜਾਂਦੇ। ਇੱਕ ਥਾਂ ਅਸੀਂ ਦੇਖਣ ਗਏ ਅਮਰੀਕਾ 'ਚ, ਉਹਦੇ ਅਸਮਾਨ ਉੜਿਆ ਹੀ ਫਿਰੇ, ਇੱਕ ਪਤੰਗ ਜਿਹਾ ਲਾਇਆ ਹੈ ਉਹ ਤੇ ਆਰਾਮ ਨਾਲੇ ਤੁਰਿਆ ਫਿਰੇ, ਹੇਠਾਂ ਦਰਿਆ ਬੜਾ ਗਹਿਰਾ, ਕਦੇ ਹੇਠਾਂ ਆ ਜਾਵੇ ਕਦੇ ਉੱਤੇ ਨੂੰ ਚਲੇ ਜਾਏ। ਇਸੇ ਤਰ੍ਹਾਂ ਨਾਲ ਉਹ ਕਿਸ਼ਤੀਆਂ ਪਾਣੀ ਦੇ ਵਿੱਚ ਖੇਡਾਂ ਕਰਦੇ ਸੀ, ਕੋਈ ਤਕਰੀਬਨ 70-70 ਫੁੱਟ ਲੰਮੀ ਛਾਲ ਮਾਰਦੇ ਸੀ, ਮੁੜ ਕੇ ਫੇਰ ਖੜੇ ਦੇ ਖੜੇ, ਪਾਣੀ ਡੁੱਬਦਾ ਹੀ ਨਹੀਂ ਸੀ। ਇਵੇਂ ਜਿਵੇਂ ਜਿਵੇਂ ਇਹ ਖੇਡਾਂ ਨੇ, ਇਸੇ ਤਰ੍ਹਾਂ ਦੇ ਨਾਲ ਮਾਨਸਿਕ ਸ਼ਕਤੀਆਂ ਨੂੰ ਸੁਧਾਉਣ ਦੇ ਨਾਲ, ਇਕੱਠੀਆਂ ਕਰਨ ਦੇ ਨਾਲ ਅੰਦਰਲੀਆਂ ਖੇਡਾਂ ਪੈਦਾ ਹੋ ਜਾਇਆ ਕਰਦੀਆਂ। ਇਹਨਾਂ ਨੂੰ ਦੋ ਦੇ ਵਿੱਚ ਗਿਣਿਆ, ਵੈਸੇ ਤਾਂ ਤਿੰਨ ਹੈ, ਰਿੱਧੀ ਸਿੱਧੀ ਨਿਧੀ। ਇਹ ਤਿੰਨੇ ਹੀ ਜਿਹੜੇ ਨੇ ਇਹ ਤਮਾਸ਼ੇ ਹੋਇਆ ਕਰਦੇ ਨੇ, ਲੇਕਿਨ ਮਹਿਮਾ ਬੜੀ ਹੁੰਦੀ ਹੈ। ਆਮ ਤੌਰ ਤੇ ਸੰਤਾਂ ਦਾ ਹੀ ਸੁਣਾਇਆ ਕਰਦੇ ਨੇ ਵੀ ਆਹ ਸ਼ਕਤੀ ਦਿਖਾਈ ਜੀ ਉਹਨਾਂ ਨੇ, ਆਹ ਸ਼ਕਤੀ ਸਿਖਾਈ। ਜਿਹੜਾ ਦੂਜਾ ਪਾਸਾ ਹੈ ਵੀ ਇਹ ਡਾਕੂ ਨੂੰ ਸੁਧਾਰਿਆ, ਇਹ ਕਾਤਲ ਨੂੰ ਸੁਧਾਰਿਆ, ਇਹ ਤਾਂ ਹੁੰਦਾ ਸੰਤਾਂ ਦਾ ਕੰਮ। ਸ਼ਕਤੀਆਂ ਦਿਖਾਉਣੀਆਂ ਤਾਂ ਅਜੇ ਵਿਚਾਲਿਆਂ ਦਾ ਕੰਮ ਹੋਇਆ ਕਰਦਾ, ਉੱਥੇ ਹੀ ਉਲਝ ਕੇ ਬਹਿ ਜਾਂਦੇ। ਸੋ ਇਹ ਸ਼ਕਤੀਆਂ ਦੀ ਗਿਣਤੀ ਅਨੁਭਵੀ ਮਹਾਂਪੁਰਸ਼ਾਂ ਜਿਹੜੇ ਬੰਦੇ ਇਸ ਕੰਮ 'ਚ ਪਏ ਨੇ ਉਹ ਕਰਦੇ ਨੇ ਕਿ 18 ਸਿੱਧੀਆਂ ਹੋਇਆ ਕਰਦੀਆਂ। 18 ਦੇ ਵਿੱਚ ਅਣਵਾ ਹੋਇਆ ਕਰਦੀ ਹੈ ਪਹਿਲੀ, ਵੀ ਛੋਟੇ ਤੋਂ ਛੋਟਾ ਹੋ ਜਾਣਾ, ਕਿਸੇ ਨੂੰ ਦਿਸਣ ਤੋਂ ਹੀ ਹਟ ਜਾਣਾ, ਪਰਮਾਣੂ ਦਾ ਰੂਪ ਧਾਰਨ ਕਰ ਲੈਣਾ। ਮਹਿਮਾ ਹੁੰਦਾ ਹੈ, ਜਿਸ ਤਰ੍ਹਾਂ ਅੰਗਦ ਹੋਇਆ ਸੀ, ਉਹਨੇ ਕਿਹਾ ਮੇਰਾ ਪੈਰ ਚੱਕੋ, ਕਿਸੇ ਤੋਂ ਨਾ ਚੱਕ ਹੋਇਆ, ਕਿਉਂਕਿ ਉਹਨੇ ਮਹਿਮਾ ਸਿੱਧੀ ਵਰਤੀ ਸੀ। ਸਿਰ ਅਸਮਾਨ ਦੇ ਨਾਲ ਜਾ ਲੱਗਦਾ, ਇੰਨਾ ਭਾਰਾ ਹੋ ਜਾਂਦਾ ਵੀ ਕੋਈ ਦੁਨੀਆ 'ਚ ਚੱਕ ਨਹੀਂ ਸਕਦਾ। ਮਹਿਮਾ ਵੱਡਾ ਕੱਦ ਕਰ ਲੈਂਦਾ, ਬਹੁਤ ਵੱਡਾ। ਤੀਸਰੀ ਹੋਇਆ ਕਰਦੀ ਹੈ ਗਹਿਮਾ, ਭਾਰੀ ਬਣ ਜਾਣਾ। ਚੌਥੀ ਹੋਇਆ ਕਰਦੀ ਹੈ ਲਪਾਏ ਮਾਨ ਨਾ ਹੋਣਾ। ਪੰਜਵੀਂ ਹੋਇਆ ਕਰਦੀ ਹੈ ਪ੍ਰਾਪਤ, ਜਿਸ ਚੀਜ਼ ਨੂੰ ਮਨ ਵਿੱਚ ਜੀ ਆਵੇ, ਜਿਸ ਚੀਜ਼ ਨੂੰ ਇੱਛਾ ਕਰੇ ਉਹ ਚੀਜ਼ ਉਸੇ ਵੇਲੇ ਪ੍ਰਾਪਤ ਹੋ ਜਾਣੀ। ਤੇ ਉਹਦੀ ਅਗਲੀ ਹੋਇਆ ਕਰਦੀ ਹੈ ਪਰਾਕਰਮ। ਬੰਦਾ ਆਉਂਦਾ ਹੈ, ਉਹ ਕਹਿੰਦਾ ਆਉਂਦਾ ਵੀ ਮੇਰੇ ਮਨ ਦੀ ਜੇ ਜਾਣ ਕੇ ਆਵਾਜ਼ ਦੇਤੀ ਤਾਂ ਮੈਂ ਮੰਨੂ। ਇਹ ਇੱਕ ਸਿੱਧੀ ਹੈ, ਜੇ ਇਹਦਾ ਅਧਿਐਨ ਕਰ ਲਵੇ, ਸਾਧਨ ਕਰ ਲਏ, ਬਹੁਤਾ ਲੰਮਾ ਨਹੀਂ ਹੈ, ਛੋਟਾ ਜਿਹਾ ਸਾਧਨ ਹੈ। ਉਹਦੇ ਨਾਲ ਪਹਿਲਾਂ ਹੀ ਉਹਦੀ ਆਵਾਜ਼ ਉੱਥੇ ਪਹੁੰਚ ਜੂ ਵੀ ਆਹ ਗੱਲ ਕਹਿਣ ਵਾਸਤੇ ਫਲਾਣਾ ਆ ਰਿਹਾ, ਇਹਦਾ ਆਹ ਨਾਂ ਹੈ, ਫਲਾਣੇ ਪਿੰਡ ਦਾ, ਇਹਦੇ ਨਾਲ ਇੰਨੇ ਬੰਦੇ ਨੇ, ਇੰਨੇ ਚੜੇ ਸੀਗੇ ਇਹਦੇ ਨਾਲ ਗੱਡੀ 'ਚ, ਤੇ ਇੰਨੇ ਸ਼ਹਿਰ ਨੂੰ ਚਲੇ ਗਏ, ਇੰਨੇ ਆਏ ਨੇ, ਉਹ ਸਾਰੀਆਂ ਗੱਲਾਂ ਦੱਸ ਦੋ। ਇਹਨੂੰ ਪਰਾਕਰਮ ਸਿੱਧੀ ਕਹਿੰਦੇ ਨੇ। ਇਸ਼ਤਾ ਹੋਇਆ ਕਰਦੀ ਹੈ, ਬਾਬਾ ਜੀ ਬੈਠਾ ਹੈ ਵੀ ਆਹ ਫਲਾਣਾ ਖਰਚ ਹੈ, ਪ੍ਰੇਰਨਾ ਕਰ ਦੇਣੀ ਵੀ ਜਿੰਨੇ ਜਿੰਨੇ ਤੁਹਾਡੀ ਜੇਬ 'ਚ ਪੈਸੇ ਨੇ ਇਹ ਵੀ ਦੇ ਦਿਓ ਤੇ ਇੱਕ ਇੱਕ ਮਹੀਨੇ ਦੀ ਤਨਖਾਹ ਹੋਰ ਦਿਓ। ਇਹਨੂੰ ਇਸ਼ਤਾ ਸਿੱਧੀ ਕਹਿੰਦੇ ਨੇ, ਪ੍ਰੇਰਨਾ ਸ਼ਕਤੀ ਕਹਿੰਦੇ ਨੇ। ਦੂਸਰੀ ਇਸ ਤੇ ਅਗਲੀ ਹੋਇਆ ਕਰਦੀ ਹੈ ਵਸ਼ਤਾ, ਜਿਹੜਾ ਕਿਸੇ ਦੇ ਕਾਬੂ ਨਾ ਆਵੇ ਉਹਨੂੰ ਕਾਬੂ ਕਰ ਲੈਣਾ। ਇਹ 8 ਹੋਇਆ ਕਰਦੀਆਂ ਨੇ। ਛੋਟੀਆਂ ਸਿੱਧੀਆਂ ਹੁੰਦੀਆਂ, ਅਨੂਰਮ ਜਿਹਨੂੰ ਕਹਿੰਦੇ ਨੇ। ਭੁੱਖ ਤੇ ਲੱਗਣੀ ਨਾ, ਕੁਛ ਬਣਾ ਖਾਣਾ, ਮਹੀਨੇ ਅਵਧੀ ਭੁੱਖੇ ਹੀ ਬੈਠੇ ਰਹਿਣਾ। ਇਹ ਵੀ ਬੜੀ ਚਮਤਕਾਰ ਹੈ ਜੀ, ਖਾਧਾ ਹੀ ਨਹੀਂ ਇਹਨੇ ਤਾਂ 2 ਮਹੀਨੇ ਤੋਂ, ਨਾ ਪਾਣੀ ਪੀਤਾ ਹੈ ਨਾ ਰੋਟੀ ਖਾਧੀ ਹੈ, ਬਹੁਤ ਇਹ ਤਾਂ ਹੈ। ਅਗਲੀ ਹੋਇਆ ਕਰਦੀ ਹੈ ਦੂਰ ਸਰਵਣ, ਦੂਰ ਦੀ ਬਾਤ ਸੁਣ ਲੈਣੀ। ਅਮਰੀਕਾ 'ਚ ਕਿਸੇ ਨੇ ਗੱਲ ਕਰੀ ਹੈ, ਇੱਥੇ ਸੁਣ ਕੇ ਉਹਨੂੰ ਜਵਾਬ ਦੇ ਦੇਣਾ ਵੀ ਤੂੰ ਫਲਾਣੇ ਦਿਨ ਐ ਕਹਿੰਦਾ ਸੀ। ਇੱਕ ਹੋਇਆ ਕਰਦੀ ਹੈ ਦੂਰ ਦਰਸ਼ਨ, ਸੈਂਕੜੇ ਮੀਲਾਂ ਦੇ ਉੱਤੇ ਦੇਖ ਲੈਣਾ। ਇੱਕ ਵਾਰੀ ਬਾਪੂ ਜੀ ਬੈਠੇ ਸੀ, ਬੀਬੀ ਜੀ ਦੇ ਤੁਹਾਡੀ ਦੇ ਪਿਤਾ ਜੀ, ਇਹਨਾਂ ਨੂੰ ਕਹਿਣ ਲੱਗੇ ਦਰਵਾਜ਼ਾ ਬੰਦ ਕਰ ਦਿਓ, ਇੱਕ ਗੁਰਸਿੱਖ ਆ ਰਿਹਾ, ਦਰਵਾਜ਼ਾ ਨਹੀਂ ਖੋਲ੍ਹਣਾ। ਲਾਹੌਰ ਦੀ ਗੱਲ ਹੈ। ਇਹਨਾਂ ਨੇ ਦਰਵਾਜ਼ਾ ਬੰਦ ਕਰਤਾ। ਅੱਧੇ ਘੰਟੇ ਬਾਅਦ ਉਹ ਆ ਗਿਆ ਕਿ ਕਹਿਣ ਲੱਗਿਆ ਵੀ ਦਰਵਾਜ਼ਾ ਖੋਲ੍ਹੋ। ਇਹ ਕਹਿੰਦੇ ਬਾਪੂ ਜੀ ਨੇ ਕਿਹਾ ਵੀ ਦਰਵਾਜ਼ਾ ਤਾਂ ਖੋਲ੍ਹਣਾ ਨਹੀਂ। ਉਹ ਕਹਿੰਦਾ ਮੈਂ ਤਾਂ ਬੰਬੇ ਤੋਂ ਆਇਆ। ਵਾਰ-ਵਾਰ ਕਹਿਣ ਤੇ ਦਰਵਾਜ਼ਾ ਇਹਨਾਂ ਨੇ ਖੋਲ੍ਹ ਦਿੱਤਾ। ਜਦੋਂ ਉੱਪਰ ਗਿਆ, ਚੁਬਾਰੇ 'ਚ ਬੈਠੇ ਸੀ, ਪਹਿਲਾ ਹੀ ਸ਼ਬਦ ਉਹਨਾਂ ਨੇ ਕਿਹਾ, ਕਹਿੰਦੇ ਪਾਮਰਾ ਆਹ ਗੁਰਸਿੱਖੀ ਦਾ ਰੂਪ ਧਾਰ ਕੇ ਬੰਬੇ ਵਿੱਚ ਕੀ ਕਰਦਾ ਰਿਹਾ? ਜੇ ਕਹਿੰਦੇ ਮੈਂ ਦੇਖ ਲਿਆ ਤਾਂ ਤੇਰਾ ਖਿਆਲ ਹੈ ਵੀ ਗੁਰੂ ਦਸਵੇਂ ਪਾਤਸ਼ਾਹ ਨੂੰ ਨਹੀਂ ਪਤਾ, ਗੁਰੂ ਨਾਨਕ ਨੂੰ ਨਹੀਂ ਪਤਾ ਤੇਰੇ ਔਗਣਾਂ ਦਾ ਵੀ ਕੀ ਕਰਦਾ ਫਿਰਦਾ। ਬੜਾ ਰੋਇਆ ਉਹ, ਬੜਾ ਹੀ ਰੋਇਆ, ਬੜਾ ਹੀ ਪਛਤਾਵਾ ਕਰਿਆ। ਕਹਿੰਦਾ ਮੈਨੂੰ ਐ ਨਹੀਂ ਸੀ ਪਤਾ ਵੀ ਗੁਰਮੁਖ ਐਡੀ ਐਡੀ ਦੂਰ ਥਾਂ ਤੇ ਦੇਖ ਲੈਂਦੇ। ਇਹਨੂੰ ਦੂਰਦਰਸ਼ਨ ਸਿੱਧੀ ਕਹਿੰਦੇ ਨੇ। ਇੱਕ ਹੋਇਆ ਕਰਦੀ ਹੈ ਮਨੋਵੇਗ। ਮਨੋਵੇਗ ਹੁੰਦਾ ਵੀ ਮੇਰੇ ਮਨ 'ਚ ਆਇਆ ਵੀ ਮੈਂ ਹੁਣੇ ਲੰਡਨ ਚਲਿਆ ਜਾਵਾਂ, ਉਸੇ ਵੇਲੇ ਮੈਂ ਉੱਥੇ ਬੈਠਾ ਨਜ਼ਰ ਆਉਂਗਾ। ਉੱਥੋਂ ਦੁਕਾਨ ਤੋਂ ਸੌਦਾ ਲਿਆ ਤੇ ਵਾਊਚਰ ਕਟਾਇਆ, ਇੱਥੇ ਮੁੜ ਕੇ ਫੇਰ ਆ ਗਿਆ। ਤੁਹਾਨੂੰ ਉੱਥੇ ਦਾ ਸੌਦਾ ਦਿਖਾਦਾ, ਤੁਸੀਂ ਬੜੇ ਹੈਰਾਨ ਹੋਵੋਗੇ ਵੀ ਇਹ ਤਾਂ ਲੰਡਨ ਦੀ ਮੋਹਰ ਹੁਣ ਦੀ ਉਹ ਹੈਗੀ, ਟਾਈਮ ਵੀ ਲਿਖਿਆ ਹੋਇਆ। ਇਹਨੂੰ ਮਨੋਵੇਗ ਸਿੱਧੀ ਕਹਿੰਦੇ ਨੇ। ਤੇ ਇਸ ਤੋਂ ਬਾਅਦ ਹੁੰਦਾ ਕਾਮਰੂਪ। ਕਾਮਰੂਪ ਹੁੰਦਾ ਵੀ ਸ਼ੇਰ ਬਣ ਕੇ ਖੜ ਗਿਆ, ਸੱਪ ਬਣ ਕੇ ਖੜ ਗਿਆ, ਬੜਾ ਸਾਰਾ ਭੂਤ ਦਾ ਰੂਪ ਧਾਰ ਲਿਆ, ਕੋਈ ਹੋਰ ਹੈ ਰੂਪ ਧਾਰ ਲਿਆ, ਔਰਤ ਦਾ ਧਾਰ ਲਿਆ, ਮਨੁੱਖ ਦਾ ਧਾਰ ਲਿਆ, ਦਿਖਣਾ ਨਾ ਕਿਸੇ ਨੂੰ। ਇਹ ਤੇ ਅਗਲਾ ਹੁੰਦਾ, ਪਰ ਉਹਨੂੰ ਕਹਿੰਦੇ ਨੇ ਪਰ ਕਾਇਆ ਪ੍ਰਵੇਸ਼, ਦੂਸਰੇ ਦੀ ਕਾਇਆ ਦੇ ਵਿੱਚ ਪ੍ਰਵੇਸ਼ ਕਰ ਜਾਣਾ। ਜਿਵੇਂ ਭੂਤ ਪ੍ਰਵੇਸ਼ ਕਰ ਜਾਂਦੇ ਨੇ, ਐਸੇ ਤਰ੍ਹਾਂ ਨਾਲ ਬੰਦੇ ਯੋਗੀ ਵੀ ਪ੍ਰਵੇਸ਼ ਕਰ ਜਾਂਦੇ ਨੇ। ਉਦੋਂ ਫਿਰ ਮਨਮਰਜ਼ੀ ਦੀ ਬਾਤ ਕਰਾਉਂਦੇ ਨੇ। ਮਛੰਦਰਨਾਥ ਲੰਕਾ 'ਚ ਗਿਆ ਹੋਇਆ, ਉੱਥੇ ਰਾਜਾ ਅਮਰੂ ਸ਼ਿਵਨਾਭ ਦਾ ਪਿਤਾ, ਉਹਦਾ ਸੇਵਕ, ਉਹ ਚੜ੍ਹਾਈ ਕਰ ਗਿਆ। ਉਹਦੇ ਪਦਮਣੀ ਰਾਣੀਆਂ ਸੀ। ਜਦੋਂ ਇਹਨੇ ਰਾਣੀਆਂ ਦੇਖੀਆਂ ਤਾਂ ਮਨ ਦੇ ਅੰਦਰ ਵਿਕਾਰ ਪੈਦਾ ਹੋ ਗਿਆ। ਆਪਣਾ ਸਰੀਰ ਤਾਂ ਰੱਖਿਆ ਕੰਦਰਾ 'ਚ, ਤੇ ਆ ਕੇ ਰਾਜੇ ਅਮਰੂ ਦੇ ਮਰੇ ਹੋਏ ਸਰੀਰ 'ਚ ਦਾਖਲ ਹੋ ਕੇ 14 ਸਾਲ ਉਹਦੇ ਸਰੀਰ 'ਚ ਰਾਜੇ ਦੇ ਤਖਤ ਤੇ ਬੈਠ ਕੇ ਰਾਜ ਭੋਗਦਾ ਰਿਹਾ, ਰਾਜਾ ਬਣਿਆ ਰਿਹਾ। ਇੱਧਰ ਬਾਲ ਗੁੰਦਾਈ ਤੇ ਗੋਰਖਨਾਥ ਖੈਬੜ ਪਏ ਆਪਸ ਵਿੱਚ। ਬਾਲ ਗੁੰਦਾਈ ਨੇ ਤਾਨਾ ਮਾਰਿਆ, ਕਹਿੰਦਾ ਗੋਰਖ ਮੇਰੇ ਨਾਲ ਤਾਂ ਤੂੰ ਉੱਚੀਆਂ ਨੀਵੀਆਂ ਗੱਲਾਂ ਕਰਦਾ, ਤੈਨੂੰ ਪਤਾ ਤੇਰਾ ਗੁਰੂ ਕਿੱਥੇ ਹੈ? ਜਾ ਟੋਲ ਸਮਾਧੀਆਂ ਲਾਈਆਂ, ਪਤਾ ਨਹੀਂ ਲੱਗਦਾ। ਅਖੀਰ ਇਹਦੇ ਨਿਗਾਹ 'ਚ ਆ ਗਿਆ ਵੀ ਮੇਰੇ ਗੁਰੂ ਦਾ ਸਰੀਰ ਤਾਂ ਇੱਕ ਕੰਦਰਾ 'ਚ ਪਿਆ, ਸੁੱਕਿਆ ਪਿਆ, ਵੀ ਗੁਰੂ ਕਿੱਥੇ ਹੋਇਆ? ਟੋਲਦੇ ਟੋਲਦੇ ਨੇ ਟੋਲ ਲਿਆ ਵੀ ਉਹ ਤਾਂ ਰਾਜੇ ਅਮਰੂ ਦੇ ਸਰੀਰ 'ਚ 14 ਸਾਲ ਤੋਂ ਵਸਿਆ ਬੈਠਾ। ਉੱਥੇ ਗਿਆ ਏ, ਉਹਨੇ ਐਲਾਨ ਕਰਤਾ ਲੰਕਾ 'ਚ ਵੀ ਕੋਈ ਜੋਗੀ ਕੋਈ ਸਾਧੂ ਮੇਰੇ ਦੇਸ਼ ਦੇ ਉੱਤੇ ਪੈਰ ਨਾ ਰੱਖ ਸਕੇ। ਇਹਨੇ ਤਬਲਾ ਸਿੱਖਿਆ, ਗਾਉਣ ਵਾਲੀਆਂ ਦੇ ਨਾਲ ਜਾ ਕੇ ਉੱਥੇ ਗਾਉਂਦਾ ਰਿਹਾ। ਉੱਥੇ ਜਾ ਕੇ ਇਹਨੂੰ ਉਹਨੂੰ ਸੁਚੇਤ ਕਰਿਆ ਤੇ ਕੱਢ ਕੇ ਉਹਦੇ ਸਰੀਰ 'ਚ ਦੁਬਾਰਾ ਦਾਖਲ ਕਰਾਇਆ ਤੇ ਫਿਰ ਗੁਰੂ ਨਾਨਕ ਪਾਤਸ਼ਾਹ ਕੋਲ ਲੈ ਕੇ ਆਇਆ, ਜਿੱਥੇ ਸ਼ਬਦ ਉਚਾਰਿਆ ਜੀਵ ਤੇ ਆਇਓ ਮਰੀਐ। ਇਹਨੂੰ ਪਰ ਕਾਇਆ ਪ੍ਰਵੇਸ਼ ਸਿੱਧੀ ਕਹਿੰਦੇ ਨੇ। ਇੱਕ ਹੁੰਦੀ ਹੈ ਸਵੈ ਸ਼ੰਤ ਮਿਰਤੂ, ਮਰਜ਼ੀ ਦੇ ਨਾਲ ਜਿਵੇਂ ਜੀ ਕਰਦਾ, ਜਿੱਥੇ ਜੀ ਕਰਦਾ ਉਸੇ ਤਰ੍ਹਾਂ ਨਾਲ ਸਰੀਰ ਛੱਡ ਦੇਣਾ। ਇੱਕ ਹੁੰਦੀ ਹੈ ਸੁਰ ਕਰੀੜਾ, ਦੇਵਤਿਆਂ ਦੇ ਦੇਸ਼ 'ਚ ਪਹੁੰਚ ਜਾਣਾ, ਉੱਥੇ ਅਪਛਰਾ ਦੇ ਨਾਲ ਨਾਚ ਗਾਉਣੇ ਕਰਨੇ। ਇੱਕ ਹੁੰਦੀ ਹੈ ਸੰਕਲਪ ਸਿੱਧੀ, ਸੰਕਲਪ ਕਰ ਲੈਣਾ ਤੇ ਉਹ ਸਿੱਧ ਹੋ ਜਾਣਾ। ਇਹਨਾਂ ਨੂੰ 18 18 ਬਣ ਜਾਂਦੀਆਂ। ਇਸੇ ਤਰ੍ਹਾਂ ਦੇ ਨਾਲ ਅਪਰਤਿਹਤ ਹੁੰਦੀ ਹੈ, ਕਿਸੇ ਥਾਂ ਵਿੱਚ ਜਾਣ ਨਾਲ ਕੋਈ ਰੁਕਾਵਟ ਨਾ ਹੋਣੀ। ਭਾਈ ਰਣਧੀਰ ਸਿੰਘ ਜੀ ਲਿਖਦੇ ਨੇ ਇੱਕ ਪੁਸਤਕ ਦੇ ਅੰਦਰ ਕਿ ਮੈਂ ਜਦ BA 'ਚ ਪੜ੍ਹਦਾ ਸੀ ਲਾਹੌਰ, ਮੇਰੇ ਮਨ ਵਿੱਚ ਬੜਾ ਖਿਆਲ ਆਇਆ ਕਿ ਮੈਂ ਕਿਸੇ ਚੰਗੇ ਸਾਧੂ ਦੀ ਢੂੰਡ ਕਰਾਂ। ਕਹਿੰਦੇ ਉੱਥੇ ਇੱਕ ਮੈਨੂੰ ਮਿਲਿਆ, ਮੈਨੂੰ ਕਹਿੰਦਾ ਆ ਵੀ ਕਾਕਾ ਚੱਲੀਏ ਤੈਨੂੰ ਸੈਰ ਕਰਾਈਏ। ਕਹਿੰਦਾ ਯੂਨੀਵਰਸਿਟੀ 'ਚ ਲੈ ਗਿਆ, ਉੱਥੇ ਐਗਜ਼ਾਮੀਨੇਸ਼ਨ ਉਹਦਾ। ਮੈਂ ਕਿਹਾ ਮੈਨੂੰ ਆਪਾਂ ਨੂੰ ਦੇਖ ਲੈਣਗੇ? ਕਹਿੰਦਾ ਕੋਈ ਨਹੀਂ ਦੇਖਦਾ। ਕਹਿੰਦਾ ਉਹਦੇ ਉੱਪਰ ਦਫ਼ਤਰਾਂ ਦੇ ਉੱਤੇ ਪੈਰ ਉੱਪਰ ਨੂੰ ਕਰਿਆ ਕਰੇ, ਨਾਲ ਮੇਰੀ ਬਾਂਹ ਫੜ ਲਏ, ਕਹਿੰਦਾ ਉੱਤੇ ਲੈ ਜਾਇਆ ਕਰੇ। ਘਰਾਂ 'ਚ ਗੁਪਤ ਥਾਵਾਂ ਤੇ ਕੋਈ ਨਾ ਸਾਨੂੰ ਦੇਖੇ ਜਿੱਥੇ ਅਸੀਂ ਫਿਰਦੇ ਰਹੇ। ਦੂਏ ਦਿਨ ਫੇਰ ਮੈਨੂੰ ਸੈਰ ਕਰਾਈ। ਤੀਸਰੇ ਦਿਨ ਜਦ ਮੈਨੂੰ ਚੇਲਾ ਬਣਾਉਣ ਲੱਗਿਆ, ਕਹਿੰਦਾ ਮੈਂ ਚਲਿਆ ਗਿਆ ਤਾਂ ਅੱਗੇ ਜਾ ਕੇ ਮੈਂ ਕੀ ਦੇਖਦਾ, ਉਹ ਤਾਂ ਤਮਾਕੂ ਪੀਂਦਾ ਸੀ, ਜਿੱਥੋਂ ਇਹਨਾਂ ਨੂੰ ਨਫ਼ਰਤ ਹੋਈ। ਸੋ ਇਹ ਇੱਕ ਸਿੱਧੀ ਹੁੰਦੀ ਹੈ ਦੂਜੇ ਦਰਜੇ ਦੀ, ਵੀ ਕਿਸੇ ਥਾਂ ਚਲੇ ਜਾਓ ਰੁਕਾਵਟ ਨਾ ਹੋਣੀ। ਰਿੱਧੀ ਉਹ ਹੁੰਦੀ ਹੈ ਕਿ ਥੋੜਾ ਜਿਹਾ ਅਨਾਜ ਲੈ ਕੇ ਬੈਠ ਜਾਣਾ 5 ਸੇਰ। ਕਹਿੰਦੇ ਜੀ ਸੰਗਤ ਹਜ਼ਾਰਾਂ ਦੀ ਤਦਾਦ ਚ ਆਈ ਹੈ, ਉਹਦੇ ਉੱਤੇ ਕੱਪੜਾ ਪਾ ਦੇਣਾ, ਉਹ 5 ਸੇਰੇ ਨਾ ਮੁੱਕਣ ਦੇਣਾ। ਇਹਨਾਂ ਨੂੰ ਰਿੱਧੀਆਂ ਤੇ ਸਿੱਧੀਆਂ ਕਹਿੰਦੇ ਆ ਸਾਧ ਸੰਗਤ। ਇਹਨਾਂ ਦੇ ਉੱਤੇ ਮਹਾਰਾਜ ਨੇ ਕਿਹਾ ਵੀ ਇਹ ਤਾਂ ਲੋਕਾਂ ਦੇ ਤਮਾਸ਼ੇ ਹੋਏ ਪਿਆਰਿਓ, ਇਹ ਕੋਈ ਮੈਂ ਵੱਡੀ ਬਾਤ ਨਹੀਂ, ਤੁਸੀਂ ਤਾਂ ਦੁਨੀਆ ਵਿੱਚ ਫਸ ਗਏ।
ਨਾਮ ਮਨ ਵਿੱਚ ਵਸਣਾ ਨਹੀਂ ਪਿਆਰਿਆ, ਰਿੱਧ ਸਿੱਧ ਸਭ ਮੋਹ ਹੈ। ਮਨ ਵਿੱਚ ਵਸਣਾ ਨਹੀਂ ਪਿਆਰਿਆ, ਰਿੱਧ ਸਿੱਧ।